ਤਨੋਬ ਸ੍ਰੀ ਵਾਹਿਗੁਰੂ ਸਾਹਿਬ ਜੀ ਜੋ ਪਈ ਸਾਹਿਬ ਇੱਕ ਓੰਕਾਰ ਹੈ ਵਾਹਿਗੁਰੂ ਜੀ ਕੀ ਪਤੇ ਪਾਤਸ਼ਾਹੀ ਦਰਪੀ ਕਬਿਓ ਬਾਚ ਬੇਣਤੀ ਜੋ ਪਈ ਅਮਰੀ ਕਰੋ ਹਾ ਦੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾੜ ਕਰੋ ਪ੍ਰਤੀ ਪਾਰਾ ਉਮਰੇ へ ਦੁਸ਼ਟ ਸਭੇ ਤੁਮ ਕਾਵੋ ਆਪਾਤ ਦੇ ਮੋਹੇ ਬਚਾਵੋ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋ ਰਖਿਆ ਨਿਜ ਕਰ ਦੇ ਕਰੀਏ ਥੱਬ ਬੈਰਣ ਕੋ ਆਜ ਸੰਘਰੀਏ ਪੂਰਣ ਹੋਏ ਅਮਰੀ ਆਸ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਚੜ ਕੋਈ ਅਵਰਣ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿਕ ਮਾਰੇ ਤਾਰੀਏ ਚੁਣ ਚੁਣ ਸਤਰਾ ਬਾਰੇ ਮਾਰੀਏ ਆਪੇ ਹੱਥ ਦੇ ਮੁਝੇ ਉਭਰੀਏ ਮਰਨੇ ਕਾਲ ਕਾ त्रास ਨਵਰੀਏ ਓ ਜੋ ਸਦਾ ਹਮਾਰੇ ਪਚਾ ਸ੍ਰੀਯ ਸੁਜੂ ਕਰਿਓ ਜ ਰਖਸ ਰਖ ਲਿਓ ਮੋਇ ਰਖਣ ਹਰੀ ਸਾਹਿਬ ਸੰਤ ਸਾਈ ਪਿਆਰੇ ਦੀਨ ਬੰਦੂ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਈ ਬਰਮਾ ਬਪਤਰਾ ਕਾਲ ਪਾਈ ਸ਼ਿਵ ਜੂ ਅਵਤਾਰ ਕਾਲ ਪਾਈ ਕਰ ਬਿਸਰ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦੁਰਾਜ ਬਰਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਤਮਸਕਾਰ ਹੈ ਤਾਹੀਂ ਹਵਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤਿਆ ਜਸ਼ਨ ਉਪਜਾਇਓ ਆਦੀ ਅੰਤ ਇੱਕੇ ਅਵਤਾਰਾ ਸੋਈ ਗੁਰੂ ਸਭ ਜੀਵਾਂ ਮਾਰਾ ਨਮਸਕਾਰ ਤੇ ਤੇ ਕੋ ਹਵਾਰੀ ਸੈਕਲੇ ਪ੍ਰਜਾ ਜਿਦੇ ਆਪ ਸਵਾਰੀ ਸਿਵਕਣ ਕੋ ਸੇਵ ਗੁਣ ਸੁਖ ਦਿਓ ਓ ਸ਼ਤਰੂੜ ਕੋ ਪਲ ਬੋ ਬਦ ਗਿਓ ਕਾਟੇ ਕਟ ਕੇ ਅੰਤਰ ਕੀ ਜਾਣਤੇ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਹਿ ਤੇ ਕੂਚਰ ਅਸਤੂਲਾ ਸਹ ਪਰ ਕਿਰਪਾ ਦ੍ਰਿਸ਼ਟੀ ਕਰ ਪੂਲਾ संतन दुख पाए ते दुखी सुख पाए साधन के सुखी एक पट एक एक पट पी की जाने जब उद कर तारा जा तर तब धिया पारा जब आकर कर तो कबू तुम्हें मिलत दे तर सबू jete badna fir tis batare aap apni bhooj uchare tum sabhi tere tilalabe jaadat peed peed aralabe nirankar tribkar nirlamb aad neel nada sambh ta ka mood ucharat pheda jako peev na pavat beda ਤਾ ਕੋ ਕਰਪਾ ਹਦ ਅਨੁਮਾਨਤੇ ਮਹਾ ਮੂੜ ਕਛ ਭੇਦ ਨ ਜਾਣਤ ਬਾਹਾਂ ਦੇਵ ਕੋ ਕਹਿ ਤਿਸ ਦਾ ਸਿਵ ਨਿਰੰਕਾਰ ਕਾ ਚਿੰਤਨ ਹੈ ਪਿਵ ਆਪ ਆਪਣੀ ਬੁੱਧੀ ਹੈ ਜੀਤੀ ਬਰਨਤੇ ਪਿੰਨ ਪਿੰਨੇ ਤੁਹ ਹੈ ਤੇਤੀ ਤੁਮਰਾ ਲਖ ਹਰਦੈ ਪਸਾਰਾ ਕਹਿ ਵਿਦੀ ਸਜਾ ਪਰਤਬ ਸੰਸਾਰਾ ਇਕਈ ਰੂਪ ਰੂਪ ਸਰੂਪ ਰੰਗ ਭਿਓ ਰਾਵ ਕਈ ਭੂਪਾ ਕੰਡਜ ਜੇ ਰਜ ਸੇਤ ਜਕੀਨੇ ਉਤਬਜ ਘਾਨ ਬਹੁ ਰਚ ਦੀਦੀ ਕਹੂ ਫੂਲ ਰਾਜਾ ਹੈ ਬੇਟਾ ਕਹੂ ਸਿਮਟ ਪਿਓ ਸੰਕਰੇਗੀ ਤਾ ਸਗਰੀ ਸ੍ਰਿਸ਼ਟੀ ਦਿਖਾਇਆ ਚੰਬਾ ਆਦ ਜੁਗਾਦ ਸਰੂਪ ਸਵਾਬੋ ਅਬ ਰਖਸ਼ਾ ਮੇਰੀ ਤੁਮ ਕਰੋ ਸਿਕ ਉਹ ਬਾਹਰ ਐ ਸਿਕ ਸੰਗਰੋ ਦੁਸ਼ਟ ਜਿਤੇ ਉਟਵ ਤੂਤ ਪਾਤਾ ਸਿਕਲ ਬਰੇਸ਼ ਕਰੋ ਰਣ ਘਾਤਾ ਦੇਸ ਤੂ ਜ ਤਉ ਸਰਣੀ ਪਰੇ تیرਕੇ ਦੁਸ਼ਟ ਦੁਖੀ ਤੈ ਬਰੇ ਪੁਰਖ ਜਵਨ ਪਗ ਪਰੇ ਤੇ ਹਾਰੇ تیرਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇੱਕ ਬਾਰ ਧਿਆਈਏ ਤਾਂ ਕੇ ਕਾਲ ਨਿਕਟ ਨਹੀਂ ਆਏ। ਰੱਖਸ਼ਾ ਹੋਈ ਤੈਂ ਸਭ ਕਾਲ। ਦੁਸ਼ਟ ਅਰਿਸ਼ਟ ਰੇ ਤਤ ਕਾਲ। ਕਿਰਪਾ ਦ੍ਰਿਸ਼ਟੀ ਤਰ ਜਾਹੇ ਨਿਹਰਿਓ ਤਾਂ ਕੇ ਤਾਪ ਤਰਖੋ ਅਰਿਓ। ਰੇਦੇ ਸਿਧ ਕਰਮੋ ਸਭ ਹੋਈ। ਦੁਸ਼ਟੇ ਚਾਹੇ ਸਵੇ ਸਕੇ ਨ ਕੋਈ। ਇੱਕ ਬਾਰ ਜਿਨ ਤੁਮੇ ਸੁਭਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਿਨ ਨਰਨਾਮ ਤੇ ਹਾਰੋ ਕਾ ਦਰ ਦੇ ਦੁਸ਼ਟੇ ਦੋਖ ਤੇਰਾ ਕੜਗ ਕੇਤ ਮੇ ਸਰਣ ਤਿਹਾਰੀ ਆਪ ਆਥ ਦੇ ਲੇਹੁ ਉਬਾਰੀ ਕੜਗ ਕੇਤ ਮੇ ਸਰਣ ਤਿਹਾਰੀ ਆਪੇ ਹੱਥ ਦੇ ਲੇਹੁ ਉਬਾਰੀ ਸਰਬ ਟੋਰਬੋ ਉਹ ਸਹਾਈ ਦੁਸ਼ਟੇ ਦੋਖ ਤੇ ਲੇਹੁ ਬਚਾਈ ਸਰਬ ਟੋਰਬੋ ਉਹ ਸਹਾਈ ਦੁਸ਼ਟੇ ਦੋਖ ਤੇ ਲੇਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੋਪਈ ਸਾਹਿਬ ੴ ਵਾਹਿਗੁਰੂ ਜੀ ਕੀ ਪਤੇ ਪਾਤਸ਼ਾਹੀ ਦਸਪੀ ਕਬਿਓ ਬਾਤ ਬੇਨਤੀ ਜੋਪਈ ਅਮਰੀ ਕਰੋ ਹਾ ਦੇ ਰਖਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾੜ ਕਰੋ ਪ੍ਰਤੀ ਪਾਰਾ ਉਮਰੇ ਹੀ ਦੂਸ਼ਟ ਸਭੇ ਤੁਮ ਘਾਵੋ ਆਪਾਤ ਦੇ ਮੋਹਿ ਬਚਾਵੋ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋ ਰਖਿਆ ਨਿਜ ਕਰ ਦੇ ਕਰੀਏ ਸਭ ਬੈਰਣ ਕੋ ਆਜਿ ਸਰ੍ਹੜੀਏ ਪੂਰਨ ਹੋਏ ਅਮਰੀ ਆਸ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰਣ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਦੀ ਕਮਾਰੇ ਤਾਰੀਏ ਚੁਣ ਚੁਣ ਸਤਰਾਵਾਰੇ ਮਾਰੀਏ ਆਪੇ ਹੱਥ ਦੇ ਮੁਝੇ ਉਭਾਰੀਏ ਮਰਨੇ ਕਾਲ ਕਾ ਤਰਾਸ ਨਵਰੀਏ ਕੋ ਜੋ ਸਦਾ ਹਮਾਰੇ ਪਚਾ ਸਰੀਏ ਸੁਜੂ ਕਰਿਓ ਜ ਰਖਾ ਰੱਖ ਲਿਓ ਮੋਇ ਰਖਣ ਹਰੀ ਸਾਹਿਬ ਸੰਤ ਸਾਈ ਪਿਆਰੇ ਦੀਨ ਬੰਦੂ ਦੁਸ਼ਟਨ ਕੇ ਹੰਤਾ ਤਉ ਮੋਹ ਪੂਰੀ ਚਤੁਰ ਦਸ ਕੰਤਾ ਕਾਲ ਪਾਈ ਬਰਮਾ ਬਪਤਰਾ ਕਾਲ ਪਾਈ ਸ਼ਿਵ ਜੂ ਅਵਤਾਰਾ ਕਾਲ ਪਾਈ ਕਰ ਬਿਸਰ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬਰਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਸਤਿ ਸ਼੍ਰੀ ਅਕਾਲ ਹੈ ਤਾਹੇ ਹਮਾਰਾ ਜਬਰ ਕਾਲ ਸਭ ਜਗਤ ਬਣਾਇਓ ਦੇਵ ਦੇਤਿਆ ਜਸ਼ਨ ਉਪਜਾਇਓ ਆਦੀ ਅੰਤ ਏਕ ਅਵਤਾਰਾ ਸੋਈ ਗੁਰੂ ਸਭ ਜਿਓ ਹਮਾਰਾ ਨਮਸਕਾਰ ਤੁਸੀਂ ਕੋ ਹਵਾਰੀ ਸਕਲੇ ਪ੍ਰਜਾ ਜਿਨ ਆਪ ਸਵਾਰੀ ਸਿਵਕਣ ਕੋ ਸਿਵ ਗੁਣ ਸੁਖ ਦਿਓ ਸਤਰੂਣ ਕੋ ਪਲ ਬੋ ਬਦ ਗਿਓ ਕਾਟੇ ਕਟਕੇ ਅੰਤਰ ਕੀ ਜਾਣਤੇ ਭਲੇ ਬੁਰੇ ਕੀ ਪੀਰ ਪਛਾਨਤ ਚੀਂਟੀ ਹੀ ਤੇ ਕੋਚਰ ਅਸਤੁਲਾ ਸਭ ਪਰ ਕਿਰਪਾ ਦ੍ਰਿਸ਼ਟੀ ਕਰ ਫੁਲਾ ਸਭ ਤਨ ਦੁਖੇ ਪਾਇ ਤੇ ਦੁਖੀ ਸੁਖੇ ਪਾਏ ਸਾਦਰ ਕੇ ਸੁਖੀ ਏਕ ਏਕ ਕੀ ਪੀਰ ਭਜਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਉਹ ਕਰ ਕਰ ਕਰਤਾਰਾ ਪਰ ਜਾ ਧਰ ਤਬ ਦੇ ਆਪਾਰ ਜਬ ਆਕਰ ਕਰਤ ਹੋ ਕਬੋ ਤੁਮੇ ਮਿਲਤ ਦੇ ਦਰ ਸਭੂ ਜੇਤੇ ਬਦਰ ਸ੍ਰਿਸ਼ਟੀ ਸਬਤਾਰੇ ਆਪੇ ਆਪਣੀ ਬੂਜ ਉਚਾਰੇ ਤੁਮ ਸਭ ਹੀ ਤੇ ਰਹਿ ਤਿਨ ਰਾਲਮ ਜਾਨਤ ਪੀਦੇ ਭੇਦ ਅਰ ਅਲਮ ਨਿਰੰਕਾਰ ਤ੍ਰਿਪਕਾਰ ਨਿਰਲੰਬ ਆਦ ਨੀਲ ਨਾਦ ਸੰਭ ਤਾ ਕਾ ਮੂੜ ਔਚਾਰਤ ਭੇਦਾ ਜਾਕੋ ਭੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਦ ਅਨੁਮਾਨਤ ਮਹਾ ਮੂੜ ਕਤ ਭੇਦ ਨ ਜਾਣਤ ਬਾਹ ਦੇਵ ਕੋ ਕਹਿ ਤਿਸਦਾ ਸਿਵ ਨਿਰੰਕਾਰ ਕਾ ਚਿੰਤਨ ਹੈ ਪਿ ਆਪ ਆਪਣੀ ਬੁੱਧੀ ਹੈ ਜੀਤੀ ਬਰਨਾ ਤੇ ਪਿੰਨੇ ਪਿੰਨੇ ਤੁਹੇ ਤੇਤੀ ਤੁਮਰਾ ਲਖ ਹਰਦੈ ਪਸਾਰਾ ਕਹਿ ਵਿਦੀ ਫਜਾ ਪਰਤਬ ਸੰਸਾਰਾ ਇੱਕ ਹੀ ਰੂਪ ਰੂਪ ਸੁਰੂਪ ਰੰਗ ਭੇਉ ਰਾਵ ਕਈ ਭੂਪਾ ਕੰਡ ਜੇ ਜੇ ਰਜ ਸੇਤਜ ਕੀਨੇ ਉਤਬਜੇ ਘਾਨ ਬਹੁ ਰਚਦੀਦੀ ਕਹੋ ਫੂਲ ਰਾਜਾ ਹੈ ਬੇਟਾ ਕਹੋ ਸਿਮਟ ਭੇਉ ਸੰਕਰੇ ਗੇਤਾ ਸਗਰੀ ਸ੍ਰਿਸ਼ਟੀ ਦਿਖਾਏ ਚੰਬਾ ਆਦਿ ਝੁਗਾ ਦੇ ਸਰੂਪ ਸਵਾਬੋ ਅਬ ਰਖਸ਼ਾ ਮੇਰੀ ਤੁਮ ਕਰੋ ਸਿੱਖ ਉਬਾਰ ਐ ਸਿੱਖ ਸੰਗਰੋ ਦੁਸ਼ਤ ਜਿਤੇ ਉਟਵਾ ਤੂਤ ਪਾਤਾ ਸਕਲ ਬਰੇਸ਼ ਕਰੋ ਰੜ ਘਾਤਾ ਦੇਰ ਤੂ ਤਵ ਫਰੜੀ ਪਰੇ تیرਕੇ ਦੁਸ਼ਤ ਦੁਖੀ ਤਾ ਬਰੇ ਉਰੇ ਕੇ ਜਵਰ ਪਗ ਪਰੇ ਤੇ ਹਾਰੇ تیر ਕੇ ਤੁਮ ਸੰਕਟ ਸੁਟਾਰੇ ਜੋ ਕਲ ਕੋ ਇੱਕ ਬਾਰ ਧਿਆਈਏ ਤਾਂ ਕੇ ਕਾਲ ਨਿਕਟ ਨਹੀਂ ਇਹ ਰક્ષા ਹੋਏ ਤੈ ਸਭ ਕਾਲ ਦੁਸ਼ਟ ਅਰਿਸ਼ਟ ਕਰੇ ਤਤਕਾਲ ਕਿਰਪਾ ਦ੍ਰਿਸ਼ਟੀ ਤਨ ਜਹੇ ਨਿਹਰਿਓ ਤਾਂ ਕੇ ਤਾਪ ਤਰਕ ਮੋ ਅਰਿਓ ਰੇ ਦੇ ਸੇ ਦੇ ਕਰਮੋਂ ਸਭ ਹੋਈ ਦੁਸ਼ਟੇ ਚਾਹੇ ਸਵੇ ਸਕੇ ਨਾ ਕੋਈ ਇੱਕ ਬਾਰ ਜਿਨ ਤੁਮੇ ਸੁਹਾਰਾ ਕਾਲ ਪਾਸਤੇ ਤਾਹੇ ਉਬਾਰਾ ਜਿਨ ਨਰਨਾਮ ਤਿਹਾਰੋ ਕਾ ਦਰ ਦੇ ਦੁਸ਼ਟੇ ਦੋਖ ਤੇਰਾ ਕੜਗ ਕੇਤ ਬੇ ਸਰਣ ਤਿਆਰੀ ਆਪ ਹਾਥ ਦੇ ਲੇਹੂ ਉਬਾਰੀ ਕੜਗੇ ਖੇਤ ਮੇ ਸਰਣ ਤਿਹਾਰੀ ਆਪੇ ਹਾਥ ਦੇ ਲੇਹੂ ਉਬਾਰੀ ਸਰਬ ਟੋਰ ਬੋ ਉਹ ਸਹਾਈ ਦੁਸ਼ਟੇ ਦੋਖ ਤੇ ਲੇਹੂ ਬਚਾਈ ਸਰਬ ਟੋਰ ਬੋ ਉਹ ਸਹਾਈ ਦੁਸ਼ਟੇ ਦੋਖ ਤੇ ਲੇਹੂ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ